ਜਿਨ੍ਹਾਂ ਦੇ ਜੀਵਨ ਦੇ ਵਿੱਚ ਸੱਚਾ ਗਿਆਨ ਵਰਤਦਾ ਹੈ, ਜਦੋਂ ਸਹਿਜ ਅਵਸਥਾ ਦੇ ਵਿੱਚ ਟਿਕ ਕਰਕੇ ਉਹ ਸਭ ਕੁਝ ਕਮਾਉਂਦੇ ਨੇ, ਤਾਂ ਅੰਦਰ ਦਾ ਉਦਮ ਹੈ ਜਿਹੜਾ ਉਹ ਖਤਮ ਹੋ ਜਾਂਦਾ ਹੈ। ਸਾਨੂੰ ਕਾਹਲੇ ਨਹੀਂ ਪੈਣਾ ਪੈਂਦਾ, ਬਾਹਰੀ ਉਪਰਾਲਾ ਨਹੀਂ ਕੋਈ ਕਰਨਾ ਪੈਂਦਾ, ਬਾਹਰੀ ਕੋਈ ਕਰਮ ਨਹੀਂ ਕਰਨੇ ਪੈਂਦੇ। ਮੈਂ ਥੋੜ੍ਹਾ ਜਿਹਾ ਲਾਗੇ ਲੈ ਕਰਕੇ ਆਵਾਂ ਆਪ ਸਭ ਨੂੰ। ਹੁਣ ਵੇਖੋ, ਆਪਾਂ ਸਾਰੇ ਗੁਰਦੁਆਰਾ ਸਾਹਿਬ ਚੱਲ ਕੇ ਆਏ ਹਾਂ, ਬੈਠੇ ਹਾਂ। ਇਹ ਇੱਕ ਬਾਹਰੀ ਕਰਮ ਹੈ, ਸਰੀਰਕ ਕਰਮ ਹੈ। ਦੋ ਤਰ੍ਹਾਂ ਦੇ ਕਰਮ ਹੁੰਦੇ ਨੇ। ਇੱਕ ਕਰਮ ਹੁੰਦਾ ਹੈ ਮਨ ਦਾ ਕਰਮ, ਦੂਜਾ ਕਰਮ ਹੁੰਦਾ ਹੈ ਸਰੀਰਕ ਕਰਮ। ਗੁਰੂ ਦੇ ਦਰਬਾਰ ਦੇ ਅੰਦਰ ਆ ਕੇ ਬੈਠੇ ਹਾਂ, ਇਹ ਸਾਡਾ ਸਰੀਰਕ ਕਰਮ ਹੈ। ਮਨ ਦਾ ਕਰਮ ਅਲੱਗ ਹੁੰਦਾ ਹੈ ਤੇ ਮਨ ਦਾ ਕਰਮ ਹੀ ਅਸਲ ਦੇ ਵਿੱਚ ਅਸਲ ਕਰਮ ਹੁੰਦਾ ਹੈ। ਜੋ ਮਨ ਚਿਤਵਦਾ ਹੈ, ਜੋ ਮਨ ਸੋਚਦਾ ਹੈ, ਉਹ ਹੀ ਸਾਡੇ ਸਰੀਰ ਨੇ ਕਰਨਾ ਹੁੰਦਾ ਹੈ, ਉਹ ਹੀ ਸਾਡੇ ਸਰੀਰ ਨੇ ਕਮਾਉਣਾ ਹੁੰਦਾ ਹੈ। ਇਸੇ ਨੂੰ ਹੀ ਬਾਬਾ ਕਬੀਰ ਜੀ ਦੇ ਬਚਨਾਂ ਨੂੰ ਥੋੜ੍ਹਾ ਜਿਹਾ ਹੋਰ ਡੂੰਘਾਈ ਦੇ ਵਿੱਚ ਲੈ ਜਾਈਏ। ਕਬੀਰ ਵਿਕਾਰਾਂ ਚਿਤਵਤੇ ਝੂਠੇ ਕਰਤੇ ਆਸ, ਮਨੋਰਥ ਕੋਈ ਨਾ ਪੂਰਿਓ ਚਾਲੇ ਊਠ ਨਿਰਾਸ। ਤੇ ਮਨੁੱਖ ਆਪਣੇ ਜੀਵਨ ਦੇ ਅੰਦਰ ਅਲੱਗ-ਅਲੱਗ ਢੰਗ ਦੇ ਨਾਲ ਆਪਣੀਆਂ ਖੁਸ਼ੀਆਂ, ਆਪਣੀਆਂ ਗਮੀਆਂ ਜਿਸ ਜਿਸ ਥਾਂ ਤੇ ਉਹਨੇ ਪਾਲੀਆਂ ਹੋਈਆਂ ਨੇ, ਉਸ ਤਰ੍ਹਾਂ ਦੇ ਵਿਕਾਰ, ਉਸ ਤਰ੍ਹਾਂ ਦੇ ਫੁਰਨੇ ਆਪਣੇ ਜੀਵਨ ਦੇ ਵਿੱਚ ਚਿਤਵਦਾ ਹੈ, ਉਹਨਾਂ ਨੂੰ ਕਮਾਉਂਦਾ ਹੈ, ਪਰ ਉੱਥੋਂ ਵੀ ਖੁਸ਼ੀ ਪ੍ਰਾਪਤ ਨਹੀਂ ਹੁੰਦੀ। ਦੇਖੋ, ਖੁਸ਼ੀ ਇਹ ਵਿਸ਼ਾ ਕਈ ਵਾਰ ਡੂੰਘਾ ਚਲਿਆ ਜਾਂਦਾ ਹੈ। ਦੁੱਖ, ਸੁੱਖ, ਖੁਸ਼ੀ, ਆਨੰਦ, ਇਹ ਕਿਸੇ ਵੀ ਪਦਾਰਥ ਤੋਂ ਨਹੀਂ ਮਿਲਦਾ ਸਾਨੂੰ, ਨਾ ਹੀ ਕਿਸੇ ਰਿਸ਼ਤੇ ਤੋਂ ਮਿਲਦਾ ਹੈ। ਜੇ ਕੋਈ ਕਹੇ ਕਿ ਮੈਨੂੰ ਮੇਰੇ ਮਾਤਾ ਪਿਤਾ, ਮੇਰੇ ਭੈਣ ਭਰਾ, ਮੇਰਾ ਪਤੀ ਜਾਂ ਪਤਨੀ, ਬੱਚੇ, ਦੋਸਤ, ਮਿੱਤਰ, ਕੋਈ ਮੈਨੂੰ ਖੁਸ਼ ਕਰ ਦੇਵੇਗਾ, ਕੋਈ ਮੈਨੂੰ ਆਨੰਦ ਦੇ ਦੇਵੇਗਾ, ਮੇਰੇ ਦੁੱਖ ਕੱਟ ਦੇਵੇਗਾ, ਤਾਂ ਇਹ ਬਿਲਕੁਲ ਝੂਠ ਹੈ। ਮਾਤਾ ਪਿਤਾ ਵੀ ਸੁੱਖ ਨਹੀਂ ਦੇ ਸਕਦੇ, ਭੈਣ ਭਰਾ ਵੀ ਨਹੀਂ, ਕੋਈ ਰਿਸ਼ਤਾ ਵੀ ਨਹੀਂ ਸੁੱਖ ਦੇ ਸਕਦਾ, ਕਿਉਂਕਿ ਸੁੱਖ ਤੇ ਦੁੱਖ ਦਾ ਸੰਬੰਧ ਹੀ ਆਪਣੇ ਆਪ ਨਾਲ ਹੈ, ਦੂਜੇ ਦੇ ਨਾਲ ਹੈ ਹੀ ਨਹੀਂ। ਇਹਦਾ ਸੰਬੰਧ ਆਪਣੇ ਆਪ ਨਾਲ ਹੈ ਕਿ ਅਸੀਂ ਆਪਣੇ ਆਪ ਦੇ ਜੀਵਨ ਦੇ ਵਿੱਚ ਕਿਸ ਤਰ੍ਹਾਂ ਦੇ ਵਿਚਾਰ, ਕਿਸ ਤਰ੍ਹਾਂ ਦੇ ਫੁਰਨੇ ਪਾਲੇ ਹੋਏ ਨੇ, ਉਹਨਾਂ ਦੇ ਫੁਰਨਿਆਂ ਨੇ ਹੀ ਸਾਨੂੰ ਸੁੱਖ ਦੇਣਾ, ਪਦਾਰਥ ਨਹੀਂ ਸੁੱਖ ਦਿੰਦੇ। ਮੰਨ ਲਓ ਕਿ ਅੱਜ ਅਸੀਂ 20-25 ਹਜ਼ਾਰ ਰੁਪਇਆ ਕਮਾਉਂਦੇ ਹਾਂ, ਅਸੀਂ ਚਾਹੁੰਦੇ ਹਾਂ ਲੱਖ ਕਮਾਈਏ, ਉਹ ਲੱਖ ਵੀ ਮਿਲ ਜਾਏਗਾ, ਫਿਰ ਲੱਖ ਤੇ ਟਿਕ ਜਾਵਾਂਗੇ? ਨਹੀਂ, ਫਿਰ ਸੋਚਾਂਗੇ ਹੁਣ 1.5 ਲੱਖ, 2 ਲੱਖ ਤੱਕ ਪਹੁੰਚੇ। ਜੇ ਉਸ ਤੋਂ ਵੀ ਵੱਧ ਗਏ, ਫਿਰ ਉਹ ਤੋਂ ਅੱਗੇ ਵੀ ਸੋਚਾਂਗੇ। ਤਾਂ ਮਨ ਨੂੰ ਬਾਹਰੀ ਤੌਰ ਤੇ ਸੰਤੁਸ਼ਟੀ ਨਹੀਂ ਮਿਲਦੀ, ਹਾਲਾਂਕਿ ਆਸਾਂ ਮਨਸ਼ਾ ਹੋਰ ਵੱਧਦੀਆਂ ਜਾਂਦੀਆਂ ਨੇ, ਮਨ ਹੋਰ ਅੱਗੇ ਨੂੰ ਦੌੜਦਾ। ਤਾਂ ਮੈਂ ਲਾਗੇ ਹੀ ਰਹਾਂ। ਜਦੋਂ ਸਹਿਜ ਅਵਸਥਾ ਦੇ ਵਿੱਚ ਟਿਕ ਕਰਕੇ ਮਨ ਅਕਾਲ ਪੁਰਖ ਪਰਮਾਤਮਾ ਦੀ ਬਾਣੀ ਨੂੰ ਮੰਨਣਾ ਸ਼ੁਰੂ ਕਰ ਦਿੰਦਾ ਹੈ, ਅੰਦਰੋਂ ਜਿਉਣਾ ਸ਼ੁਰੂ ਕਰ ਦਿੰਦਾ ਹੈ, ਤਾਂ ਫਿਰ ਅਸੀਂ ਸਹਿਜ ਅਵਸਥਾ ਨੂੰ ਪ੍ਰਾਪਤ ਕਰਦੇ ਹਾਂ, ਟਿਕਾਅ ਨੂੰ ਪ੍ਰਾਪਤ ਕਰਦੇ ਹਾਂ, ਮਨ ਭਟਕਦਾ ਨਹੀਂ ਫਿਰ। ਬਾਬਾ ਕਬੀਰ ਜੀ ਅੱਜ ਦੇ ਬਚਨ ਜੋ ਸਾਨੂੰ ਸਮਝਾ ਰਹੇ ਨੇ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਹੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ, ਮੈਂ ਤੈਨੂੰ ਆਪਣਾ ਸੁਮੇਰ ਪਰਬਤ ਮੰਨਿਆ ਹੈ ਤੇ ਮੈਂ ਤੇਰਾ ਓਟ ਆਸਰਾ ਤੱਕਿਆ ਹੈ। ਓਟ ਗਹੀ ਮੈਂ ਤੇਰੀ। ਪਰ ਆਪ ਧਿਆਨ ਮਾਰ ਕੇ ਵੇਖੋ, ਜਦੋਂ ਸਾਡੇ ਜੀਵਨ ਦੇ ਵਿੱਚ ਕੋਈ ਪਰੇਸ਼ਾਨੀ, ਕੋਈ ਦੁੱਖ ਆਉਂਦਾ ਹੈ, ਤਾਂ ਜ਼ਿਆਦਾਤਰ ਮਨੁੱਖ ਦਾ ਸੁਭਾਅ ਹੁੰਦਾ ਹੈ, ਉਹ ਓਟ ਆਸਰਾ ਤੱਕਦਾ ਹੈ ਮਨੁੱਖ ਦਾ, ਕਿਸੇ ਬਾਹਰੀ ਇਨਸਾਨ ਦਾ। ਤਾਂ ਜਿਹੜੇ ਬਾਹਰੀ ਓਟ ਆਸਰੇ ਨੇ, ਬਾਹਰੀ ਆਸ ਜਿਹੜੇ ਆਧਾਰ ਅਸੀਂ ਬਣਾਉਂਦੇ ਹਾਂ, ਓਟ ਬਣਾਉਂਦੇ ਹਾਂ, ਉਹ ਵੀ ਭਾਈ ਉੱਥੋਂ ਤੱਕ ਹੀ ਸਾਡੀ ਮਦਦ, ਉੱਥੋਂ ਤੱਕ ਸਾਨੂੰ ਕੁਝ ਦੇ ਸਕਦੇ ਨੇ ਜਿੱਥੋਂ ਤੱਕ ਉਹਨਾਂ ਦੀ ਸੀਮਾ ਹੈ, ਇੱਕ ਲਿਮਿਟ ਦੀ। ਇਹ ਮਾੜੀ ਗੱਲ ਨਹੀਂ, ਚੰਗੀ ਗੱਲ ਹੈ, ਜਿੰਨਾ ਮਨੁੱਖ ਕਰ ਸਕਦਾ ਹੈ, ਕਰਦਾ ਹੈ। ਮਨੁੱਖ ਥੋੜਾ ਬਹੁਤਾ ਵੰਡ ਸਕਦਾ ਹੈ ਜੋ ਪਰਮਾਤਮਾ ਨੇ ਦਿੱਤਾ ਹੈ, ਪਰ ਮਦਦ, ਹੈਲਪ, ਵਿੱਧ, ਇਹ ਸਾਰਾ ਕੁਝ ਪਰਮਾਤਮਾ ਦੇ ਦੁਆਰਾ ਬਣਦਾ ਹੈ। ਜੇ ਕੋਈ ਇਨਸਾਨ ਇਸ ਨੂੰ ਮੰਨ ਲਵੇ, ਜੇ ਕੋਈ ਸਮਝ ਲਵੇ। ਆਪ ਸਭ ਬੜੇ ਟਿਕਾਅ ਦੇ ਨਾਲ ਬੈਠੇ ਹੋ, ਆਪ ਸਮਝ ਰਹੇ ਹੋਵੋਗੇ ਮੈਂ ਕਿਸ ਐਂਗਲ ਤੋਂ ਇਸ ਗੱਲ ਨੂੰ ਕਹਿਣਾ ਚਾਹੁੰਦਾ। ਮਨੁੱਖ ਸਿਰਫ ਸਾਨੂੰ ਥੋੜਾ ਬਹੁਤਾ ਰਾਹ ਵਿਖਾਉਂਦਾ ਏ, ਪਰ ਵਿੱਧ ਜੋ ਵੀ ਬਣਦੀ ਹੈ ਉਹ ਪਰਮਾਤਮਾ ਬਣਾਉਂਦਾ ਹੈ। ਇਹਨੂੰ ਹੋਰ ਸਪਸ਼ਟ ਕਰ ਲੈਂਦੇ ਹਾਂ। ਬਾਬਾ ਕਬੀਰ ਜੀ ਇੱਕ ਥਾਂ ਤੇ ਸਮਝਾਉਂਦੇ ਨੇ, ਕਬੀਰ ਸੰਪੈ ਦੇਖ ਨਾ ਹਰਖੀਐ, ਵਿਪਤ ਦੇਖ ਨਾ ਰੋਏ। ਬਾਬਾ ਕਬੀਰ ਜੀ ਬਿਆਨ ਕਰਦੇ ਨੇ, ਜਦੋਂ ਜ਼ਿੰਦਗੀ ਦੇ ਵਿੱਚ ਕੋਈ ਵਿਪਤ ਬਣ ਜਾਏ, ਕੋਈ ਸੰਪਤ, ਕੋਈ ਔਖੀ ਘੜੀ ਬਣ ਜਾਏ, ਸੰਪੈ ਦੇਖ ਨਾ ਹਰਖੀਐ, ਵਿਪਤ ਦੇਖ ਨਾ ਰੋਏ। ਮਾਫ ਕਰਿਓ, ਜਦੋਂ ਕੋਈ ਖੁਸ਼ੀ ਦਾ ਸਮਾਂ ਹੋਵੇ ਤਾਂ ਉਦੋਂ ਬਹੁਤਾ ਖੁਸ਼ ਨਹੀਂ ਹੋਣਾ ਚਾਹੀਦਾ। ਵਿਪਤ ਦੇਖ ਨਾ ਰੋਏ, ਤੇ ਜਦੋਂ ਕੋਈ ਵਿਪਤਾ ਬਣ ਜਾਏ, ਕੋਈ ਮਾੜਾ ਸਮਾਂ ਬਣ ਜਾਏ, ਤਾਂ ਉਦੋਂ ਰੋਣਾ ਵੀ ਨਹੀਂ ਚਾਹੀਦਾ। ਅਗਲੀ ਪੰਕਤੀ ਜਿਹੜੀ ਬੜੀ ਸਪਸ਼ਟ ਹੈ, ਜਿਉ ਸੰਪੈ ਤਿਉ ਵਿਪਤ ਹੈ, ਵਿਧ ਨੇ ਰਚਿਆ ਸੋ ਹੋਏ।
ਜਿਵੇਂ ਖੁਸ਼ੀ ਹੁੰਦੀ ਹੈ, ਉਵੇਂ ਹੀ ਵਿਪਤ ਹੁੰਦੀ ਹੈ। ਜੋ ਹਾਲਾਤਾਂ ਨੇ ਰਚਤਾ, ਉਹ ਹੋਣਾ ਹੀ ਸੀ, ਉਹ ਵਿਆਪਣਾ ਹੀ ਸੀ। ਕਈ ਵਾਰ ਆਪਾਂ ਕਹਿੰਦੇ ਹਾਂ ਜੀ, ਕਾਸ਼ ਮੈਂ ਕਿਸੇ ਤੋਂ ਸਲਾਹ ਲੈ ਲੈਂਦਾ, ਕਾਸ਼ ਮੈਂ ਉਸ ਸਮੇਂ ਕਿਸੇ ਤੋਂ ਪੁੱਛ ਲੈਂਦਾ, ਕਿਸੇ ਸਿਆਣੇ ਦੇ ਨਾਲ ਸਲਾਹ ਮਸ਼ਵਰਾ ਕਰ ਲੈਂਦਾ, ਏਦਾਂ ਨਾ ਹੁੰਦਾ, ਏਦਾਂ ਕੋਈ ਘਾਟਾ ਨਾ ਪੈਂਦਾ, ਇਹ ਦੁੱਖ ਹੀ ਨਾ ਹੁੰਦਾ ਮੇਰੇ ਤੇ। ਪਰ ਬਾਬਾ ਕਬੀਰ ਜੀ ਕਹਿੰਦੇ, ਜੋ ਹੋਣਾ ਹੈ, ਜੋ ਵਿਆਪਣਾ ਹੈ, ਉਹ ਹੋ ਕੇ ਹੀ ਰਹਿਣਾ ਹੈ। ਵਿਧ ਨੇ ਰਚਿਆ ਸੋ ਹੋਏ। ਜਦੋਂ ਜਿਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ, ਫਿਰ ਉਹ ਵਿਆਪ ਕੇ ਹੀ ਰਹਿੰਦਾ ਹੈ। ਮਨੁੱਖ ਸਿਆਣਾ ਤੇ ਬਹੁਤ ਬਣਦਾ ਹੈ ਨਾ ਕਿ ਇਸ ਤਰ੍ਹਾਂ ਕੁਝ ਨਾ ਵਾਪਰੇ, ਇਸ ਤਰ੍ਹਾਂ ਕੁਝ ਨਾ ਹੋਵੇ, ਪਰ ਫਿਰ ਵੀ ਆਪਣੀ ਬੁੱਧੀ ਦੇ ਨਾਲ ਕੁਝ ਫੈਸਲੇ ਚਲਾਕ ਤੋਂ ਚਲਾਕ ਮਨੁੱਖ ਵੀ ਐਸੇ ਲੈ ਲੈਂਦਾ ਹੈ ਜਿਹੜੇ ਉਹ ਬਾਅਦ ਵਿੱਚ ਜਾ ਕੇ ਪਛਤਾਉਂਦਾ ਹੈ ਕਿ ਆਹ ਫੈਸਲੇ ਮੈਨੂੰ ਨਹੀਂ ਕਰਨੇ ਚਾਹੀਦੇ ਸੀ, ਇਸ ਰਸਤੇ ਮੈਨੂੰ ਨਹੀਂ ਜਾਣਾ ਚਾਹੀਦਾ ਸੀ। ਦੁੱਖ ਸੁੱਖ ਸਾਡੇ ਆਪਣੇ ਨੇ। ਮੈਂ ਥੋੜਾ ਜਿਹਾ ਇਸ ਪਾਸੇ ਨੂੰ ਵੀ ਆ ਜਾਵਾਂ। ਜਪਜੀ ਸਾਹਿਬ ਦੀ ਇੱਕ ਪੰਕਤੀ ਸਾਂਝੀ ਕਰ ਲਈਏ। ਹੁਕਮੀ ਹੋਵਣ ਜੀਅ, ਹੁਕਮ ਮਿਲੈ ਵਡਿਆਈ, ਹੁਕਮੀ ਉਤਮ ਨੀਚ, ਹੁਕਮ ਲਿਖ ਦੁੱਖ ਸੁੱਖ ਪਾਈ। ਹੁਕਮ ਦੇ ਵਿੱਚ ਹੀ ਮਨੁੱਖ ਦੁੱਖ ਤੇ ਸੁੱਖ ਪਾਉਂਦਾ ਹੈ। ਹੁਣ ਦੁੱਖ ਤੇ ਸੁੱਖ ਇਹ ਕੌਣ ਦਿੰਦਾ ਹੈ ਜੀ ਸਾਨੂੰ? ਅਕਾਲ ਪੁਰਖ ਪਰਮਾਤਮਾ। ਆਪਾਂ ਸਾਰੇ ਹੀ ਕਹਿੰਦੇ ਹਾਂ ਕਿ ਗੁਰੂ ਸੁੱਖਾਂ ਦਾ ਭੰਡਾਰ ਹੈ, ਸੁੱਖਾਂ ਦਾ ਖਜ਼ਾਨਾ ਹੈ। ਗੁਰੂ ਸੁੱਖ ਦਿੰਦਾ ਹੈ, ਪਰ ਦੁੱਖ ਨਹੀਂ, ਦੁੱਖ ਨਹੀਂ ਦਿੰਦਾ। ਗੁਰਬਾਣੀ ਦੇ ਅੰਦਰ ਕਿਤੇ ਵੀ ਇਹ ਨਹੀਂ ਕਿਹਾ ਗਿਆ ਕਿ ਦੁੱਖ ਏਦਾਂ ਰੱਬ ਦਿੰਦਾ ਹੈ। ਮੇਰੇ ਧਿਆਨ ਦੇ ਵਿੱਚ ਨਹੀਂ ਹੋਵੇਗਾ, ਪਰ ਦੁੱਖ ਨਹੀਂ ਦਿੰਦਾ। ਜਦੋਂ ਵੀ ਦੁੱਖ ਸੁੱਖ ਲਿਖਿਆ ਹੋਵੇਗਾ, ਇਹ ਲਿਖਿਆ ਹੋਵੇਗਾ ਕਿ ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਾਨੋ। ਇਹ ਤੇ ਕੱਪੜਿਆਂ ਦੀ ਤਰ੍ਹਾਂ ਨੇ, ਪਹਿਨਣੇ ਪੈਣੇ ਨੇ, ਆਉਂਦੇ ਜਾਂਦੇ ਰਹਿਣੇ ਨੇ। ਜਾਂ ਕੁਝ ਇਸ ਤਰ੍ਹਾਂ ਦੀਆਂ ਪੰਕਤੀਆਂ ਮਿਲ ਜਾਣੀਆਂ ਨੇ, ਸੁੱਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਇ। ਪਰ ਕਿਤੇ ਵੀ ਇਹ ਨਹੀਂ ਕਿਹਾ ਕਿ ਐ ਮਨੁੱਖ, ਤੈਨੂੰ ਰੱਬ ਨੇ ਇਹ ਦੁੱਖ ਦਿੱਤਾ ਹੈ, ਇਸ ਤਰ੍ਹਾਂ ਦੀ ਪੰਕਤੀ ਨਹੀਂ ਮਿਲਦੀ। ਜਾਂ ਜਪਜੀ ਸਾਹਿਬ ਬਾਣੀ ਦੀ ਇੱਕ ਪੰਕਤੀ ਹੋਰ, ਨਾਨਕ ਭਗਤਾਂ ਸਦਾ ਵਿਗਾਸ। ਮੈਂ ਥੋੜਾ ਫਿਲਾਸਫੀਕਲ ਜਾ ਰਿਹਾ, ਆਪ ਸਮਝਣ ਦੀ ਕੋਸ਼ਿਸ਼ ਕਰਿਓ। ਤਾਂ ਜੋ ਪੰਕਤੀ ਆਪਾਂ ਪੜ੍ਹਦੇ ਹਾਂ, ਹੁਕਮੀ ਲਿਖ ਦੁੱਖ ਸੁੱਖ ਪਾਈ। ਹੁਕਮ ਲਿਖਿਆ ਗਿਆ ਹੈ ਕਿ ਮੰਨ ਲਓ ਸਾਡੇ ਸਾਹਮਣੇ ਦੋ ਰੋਡ ਜਾ ਰਹੇ ਨੇ, ਦੋਵੇਂ ਰੋਡ ਪਰਮਾਤਮਾ ਨੇ ਬਣਾਏ ਨੇ। ਇੱਕ ਰੋਡ ਚੰਗਿਆਈਆਂ ਦਾ ਹੈ, ਇੱਕ ਸੜਕ ਚੰਗਿਆਈਆਂ ਦੀ ਹੈ, ਇੱਕ ਸੜਕ ਬੁਰਿਆਈਆਂ ਦੀ ਹੈ, ਪਰ ਦੋਵੇਂ ਹੀ ਹੁਕਮ ਦੇ ਵਿੱਚ।
ਹੁਣ ਮਨੁੱਖ ਨੂੰ ਦਿਮਾਗ ਦਿੱਤਾ ਹੈ, ਬੁੱਧੀ ਦਿੱਤੀ ਹੈ। ਮਨੁੱਖ ਚਾਹੇ ਤੇ ਜ਼ਿੰਦਗੀ ਨੂੰ ਜਿਉਣ ਦੇ ਲਈ ਇੱਕ ਚੰਗਾ ਰੋਡ ਅਪਣਾ ਲੇ, ਚਾਹੇ ਤੇ ਇੱਕ ਬੁਰਾ ਰਸਤਾ ਅਪਣਾ ਲੇ। ਇਹ ਉਹਦੇ ਤੇ ਆਪਣੇ ਆਪ ਤੇ ਡਿਪੈਂਡ ਕਰਦਾ ਹੈ। ਰਸਤੇ ਦੋਵੇਂ ਹੀ ਪਰਮਾਤਮਾ ਦੇ, ਰਾਹ ਦੋਨੇ ਹੀ ਅਕਾਲ ਪੁਰਖ ਪਰਮਾਤਮਾ ਨੇ ਬਣਾਏ ਨੇ। ਕਿਉਂ? ਇਹ ਗੁਰਬਾਣੀ ਸਪਸ਼ਟ ਕਰਦੀ ਹੈ। ਬਿਖ ਅੰਮ੍ਰਿਤ ਕਰਤਾਰ ਉਪਾਏ, ਸੰਸਾਰ ਬਿਰਖ ਕੋ ਦੋਇ ਫਲ ਲਾਏ। ਅੰਮ੍ਰਿਤ ਵੀ ਪਰਮਾਤਮਾ ਨੇ ਹੀ ਉਪਾਇਆ ਹੈ, ਜ਼ਹਿਰ ਵੀ ਪਰਮਾਤਮਾ ਨੇ ਹੀ ਉਪਾਇਆ ਹੈ। ਉਹਨੇ ਪੈਦਾ ਕੀਤਾ। ਇਹਨੂੰ ਥੋੜਾ ਜਿਹਾ ਇਸ ਪਾਸੇ ਲੈ ਜਾਈਏ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ। ਅੰਮ੍ਰਿਤ ਲੂਟੈ, ਮਨਮੁਖ ਨਹੀਂ ਬੂਝੈ, ਕੋਇ ਨ ਸੁਣੈ ਪੁਕਾਰਾ। ਕੋਇ ਨਾ ਸੁਣੈ ਪੁਕਾਰਾ ਪੁਆਇੰਟ ਬੜਾ ਸਮਝਣ ਵਾਲਾ ਹੈ। ਫਿਰ ਮੈਂ ਪਿਛਲੀ ਪੰਕਤੀ ਤੇ ਆਵਾਂਗਾ। ਕੌਣ ਨਹੀਂ ਸੁਣਦਾ ਜੀ ਪੁਕਾਰ? ਮਾਤਾ ਪਿਤਾ ਵੀ ਪੁਕਾਰ ਨਹੀਂ ਸੁਣ ਸਕਦੇ ਜਦੋਂ ਕਾਮ, ਕ੍ਰੋਧ, ਲੋਭ, ਹੰਕਾਰ ਭਾਰੀ ਪਿਆ ਹੁੰਦਾ ਹੈ। ਇਹਨੂੰ ਹੋਰ ਸਪਸ਼ਟ ਕਰ ਲਈਏ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਜਿੱਥੈ ਕਿੱਥੈ ਮੈਨੂੰ ਲਏ ਛਡਾਈ। ਇਹ ਜਿੱਥੈ ਕਿੱਥੈ, ਜਹ ਮਾਤ ਪਿਤਾ, ਤੇ ਜੋ ਪੰਕਤੀ ਆਪਾਂ ਪਹਿਲਾਂ ਪੜ੍ਹੀ ਹੈ, ਇਹ ਸਾਰੇ ਹੀ ਥਾਂ ਕੋਈ ਵੀ ਨਹੀਂ ਬਚਾ ਸਕਦਾ, ਕੋਈ ਵੀ ਨਹੀਂ ਰੱਖ ਸਕਦਾ, ਕੋਈ ਵੀ ਸਹਾਈ ਨਹੀਂ ਹੁੰਦਾ। ਕੋਈ ਨਾ ਸੁਣੇ ਪੁਕਾਰਾ, ਕੋਈ ਪੁਕਾਰ ਨਹੀਂ ਜੇ ਸੁਣਦਾ। ਭਲਿਆ ਦੇਖ ਆਪਣੇ ਜੀਵਨ ਅੰਦਰ ਝਾਤੀ ਮਾਰ, ਕਿੰਨੇ ਵਾਰ ਤੈਨੂੰ ਅਹੰਕਾਰ ਨੇ ਆਪਣੇ ਦੁਆਰਾ ਚਲਾਇਆ ਹੈ। ਅਹੰਕਾਰ ਦੇ ਨਾਲ ਕਿੰਨਾ ਪੁਰਾਣਾ ਰਿਸ਼ਤਾ ਹੈ ਤੇਰਾ। ਕਦੇ ਵੀ ਅਹੰਕਾਰ ਨੂੰ ਤੂੰ ਡੇਗਿਆ ਨਹੀਂ, ਆਪਣੇ ਜੀਵਨ ਚੋਂ ਕੱਢਿਆ ਨਹੀਂ। ਪਰ ਆਪ ਸੱਚ ਜਾਣਿਓ, ਅਹੰਕਾਰ ਆਪਣਿਆਂ ਨਾਲ ਵੀ ਲੜਾ ਦਿੰਦਾ ਏ, ਭਰਾਵਾਂ ਦੇ ਨਾਲ ਵੀ ਕੰਧਾਂ ਕਰਵਾ ਦਿੰਦਾ ਏ, ਗੁੱਸੇ ਗਿਲੇ ਕਰਵਾ ਦਿੰਦਾ ਏ। ਸਿਰਫ ਅਹੰਕਾਰ ਹੁੰਦਾ ਏ, ਹੋਰ ਕੁਝ ਵੀ ਨਹੀਂ। ਬਾਹਰੀ ਘਾਟੇ ਵਾਧੇ ਤੇ ਹਰ ਕਿਸੇ ਨੂੰ ਪਤਾ ਹੈ ਭਾਈ ਅੱਜ ਬੜਾ ਵਾਧਾ ਹੈ, ਕੱਲ ਨੂੰ ਘਾਟਾ ਵੀ ਹੋ ਸਕਦਾ ਹੈ, ਪੈਸਿਆਂ ਦਾ ਕੀ ਹੈ। ਪਰ ਉੱਥੇ ਕੰਮ ਕਰਦਾ ਹੁੰਦਾ ਹੈ ਅਹੰਕਾਰ ਕਿ ਮੈਂ ਜ਼ਿਆਦਾ ਮਿਹਨਤ ਕੀਤੀ ਹੈ, ਮੇਰਾ ਬਹੁਤ ਕੁਝ ਜ਼ਿਆਦਾ ਹੈ, ਇਹਨੇ ਕੁਝ ਵੀ ਨਹੀਂ ਕੀਤਾ, ਤਾਂ ਫਿਰ ਉਹ ਹੰਕਾਰ ਵਾਲੀਆਂ ਗੱਲਾਂ ਹੁੰਦੀਆਂ ਨੇ। ਭਾਵੇਂ ਕਿ ਮਨੁੱਖ ਸੱਚਾ ਹੋਵੇ ਕਿ ਮੇਰਾ ਉਦਮ ਜ਼ਿਆਦਾ ਹੈ, ਮੈਂ ਕਿਰਤ ਜ਼ਿਆਦਾ ਕੀਤੀ ਹੈ, ਇਹਨੇ ਕੁਝ ਵੀ ਨਹੀਂ ਕੀਤਾ, ਭਾਵੇਂ ਭਰਾ ਹੀ ਹੋਵੇ। ਉਹ ਹੋ ਸਕਦਾ ਹੁਣ ਭਰਾ ਦਾ ਰਿਸ਼ਤਾ ਇਹ ਕਹਿਣ ਨੂੰ ਤੇ ਵੀ ਬੰਦਾ ਕਹਿ ਸਕਦਾ ਕਿ ਚੱਲ ਕੋਈ ਨਹੀਂ, ਇਹਦੀ ਮੱਤ ਬੁੱਧ ਨੇ ਜਿੰਨਾ ਕੁ ਕੰਮ ਕੀਤਾ ਇਹਨੇ ਓਨਾ ਕੁ ਕਰ ਲਿਆ। ਪਰ ਅਹੰਕਾਰ ਆਪਣਾ ਕੰਮ ਕਰਦਾ ਹੈ, ਅਹੰਕਾਰ ਨਹੀਂ ਡਿੱਗਣ ਦਿੰਦਾ ਬੰਦੇ ਨੂੰ। ਤਾਂ ਭਲਿਆ ਕਦੇ ਧਿਆਨ ਮਾਰ, ਤੇਰਾ ਅਹੰਕਾਰ ਵੇਖ ਤੈਨੂੰ ਚੱਕੀ ਫਿਰਦਾ ਹੈ। ਹੁਣ ਬੜਾ ਠਰਮੇ ਦੇ ਨਾਲ ਆਪਣੇ ਮਨਾਂ ਦੇ ਵਿੱਚ ਝਾਤੀ ਮਾਰੀਏ ਜੀ, ਕਦੇ ਅਹੰਕਾਰ ਨੂੰ ਲਤਾੜਦੇ ਹੋਏ ਕੀ ਅਸੀਂ ਕਦੇ ਨਿਮਰਤਾ ਨੂੰ ਵੀ ਆਪਣੇ ਜੀਵਨ ਵਿੱਚ ਥਾਂ ਦਿੱਤੀ ਹੈ? ਨਿਮਰਤਾ।
ਇਹ ਰੋਜ਼ਾਨਾ ਦੇ ਲਫ਼ਜ਼ ਨੇ, ਮੈਨੂੰ ਲੱਗਦਾ ਹੈ, ਜਿਹੜੇ ਅਸੀਂ ਕਥਾ, ਕੀਰਤਨ ਜਾਂ ਕਿਸੇ ਹੋਰ ਢੰਗ ਦੇ ਨਾਲ ਸੁਣਦੇ ਹਾਂ, ਪਰ ਇਹਨਾਂ ਨੂੰ